ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਹੈ ਸਾਰੇ ਠੀਕ ਠਾਕ ਵਧੀਆ ਹੋਵੋਗੇ, ਆਪਾਂ ਵੀ ਵਧੀਆ। ਲਓ ਜੀ, ਆਪਾਂ ਭੂਆ ਦੇ ਪਿੰਡੋਂ ਮਤਲਬ ਚੱਲ ਪਏ ਸੀਗੇ ਉਸ ਦਿਨ, ਮਤਲਬ ਕਿ ਉੱਥੋਂ ਤੇ ਐਂਡ ਕਰਤਾ ਸੀਗਾ ਵੀਡੀਓ ਦਾ, ਤੇ ਉਸ ਤੋਂ ਬਾਅਦ ਆਪਾਂ ਭੂਆ ਦੇ ਪਿੰਡੋਂ ਨਾਲ ਹੀ ਬਾਬਾ ਬੁੱਢਾ ਸਾਹਿਬ ਬਘਿਆੜੀ ਦੇ ਲਾਗੇ ਹੀ, ਤੇ ਆਪਾਂ ਪਹੁੰਚ ਗਏ ਬਾਬਾ ਬੁੱਢਾ ਸਾਹਿਬ। ਆਪਾਂ ਇੱਥੇ ਮੱਥਾ ਟੇਕ ਕੇ ਕਰਕੇ ਦਰਸ਼ਨ ਤੇ ਫਿਰ ਆਪਾਂ ਮਤਲਬ ਘਰੇ ਵਾਪਸ ਜਾਵਾਂਗੇ। ਤੇ ਇੱਧਰ ਦੇਖੋ, ਗੁਰਫਤਿਹ ਨੇ ਕਹਿਣ ਡੇ, ਮੰਮਾ ਕਬੂਤਰ ਕਿੰਨੇ ਸੋਹਣੇ, ਕਬੂਤਰ ਬਹੁਤ ਸੋਹਣੇ ਸੀ। ਤੇ ਇੱਥੇ ਆਪਾਂ ਪ੍ਰਸ਼ਾਦ ਜਿਹੜਾ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਲਈ ਆ। ਦੇਗ ਕਰਵਾ ਕੇ ਤੇ ਆਪਾਂ ਹੁਣ ਕਰਦੇ ਹਾਂ ਪੰਜ ਇਸ਼ਨਾਨਾ। ਉੱਧਰ ਚੱਲੇ ਹਾਂ ਸਰੋਵਰ, ਸਰੋਵਰ ਵਾਲੇ ਸਰੋਵਰ ਵਾਲੇ ਪੰਜ ਇਸ਼ਨਾਨਾ ਕਰਕੇ ਫਿਰ ਆਪਾਂ ਟੇਕਦੇ ਹਾਂ ਮੱਥਾ। ਆਪਾਂ ਪਹਿਲਾਂ ਪੰਜ ਇਸ਼ਨਾਨਾ ਕਰਨੀਆਂ, ਫਿਰ ਪ੍ਰਸ਼ਾਦ ਕਰਾਉਣਾ ਸੀ, ਤੇ ਉਹ ਆਪਾਂ ਨੂੰ ਪਹਿਲਾਂ ਯਾਦ ਨਹੀਂ ਰਿਹਾ। ਆਪਾਂ ਪਹਿਲਾਂ ਪ੍ਰਸ਼ਾਦ ਲੈ ਲਿਆ ਵਾ ਤੇ ਹੁਣ ਆਪਾਂ ਜਾਂਦੇ ਪਏ ਹਾਂ ਸਰੋਵਰ ਵਾਲੇ। ਸਰੋਵਰ ਵਾਲੇ ਪੰਜ ਇਸ਼ਨਾਨਾ ਕਰਕੇ ਫਿਰ ਆਪਾਂ ਮੱਥਾ ਟੇਕਦੇ ਹਾਂ। ਤੇ ਚਲੋ ਜੀ, ਇੱਥੇ ਆਪਾਂ ਕਰਦੇ ਹਾਂ ਪੰਜ ਇਸ਼ਨਾਨਾ ਤੇ ਮੱਥਾ ਟੇਕਣ ਹੀ ਜਾਣ ਡਏ ਸੀ ਅਸੀਂ ਅੰਦਰ, ਤੇ ਉੱਥੇ ਨਾ ਸਾਨੂੰ ਮਤਲਬ ਦੀਦੀ ਮਿਲ ਗਏ ਸਾਡੇ, ਮਤਲਬ ਯੂਟਿਊਬਰ ਵਾ, ਉਹਨਾਂ ਦਾ ਵੀ ਚੈਨਲ ਆ। ਦੀਦੀ ਉਹਨਾਂ ਦੇ ਮਤਲਬ ਬਹੁਤ ਵਧੀਆ, ਮਤਲਬ ਨੇਚਰ ਬਹੁਤ ਵਧੀਆ ਸੁਭਾਅ ਦੀਦੀ ਦਾ, ਵੀਰ ਜੀ ਦਾ। ਉਹ ਦੋਨੋਂ ਹਸਬੈਂਡ ਵਾਈਫ ਹੀ ਮਿਲੇ ਮੈਨੂੰ ਉੱਥੇ ਬਾਬਾ ਬੁੱਢਾ ਸਾਹਿਬ। ਤੇ ਇੱਥੇ ਆਪਾਂ ਪੰਜ ਇਸ਼ਨਾਨਾ ਕਰਨ ਡਏ ਸੀਗੇ ਤੇ ਗੁਰਫਤਿਹ ਫਿਸ਼ ਵੇਖਣ ਡਿਆ, ਕਹਿੰਦਾ ਮੰਮਾ ਫਿਸ਼ਾਂ ਕਿੱਡੀਆਂ ਕਿੱਡੀਆਂ। ਮੈਂ ਕਿਹਾ ਹਾਂਜੀ ਪੁੱਤੀਏ। ਤੇ ਆਪਾਂ ਕਰਕੇ ਪੰਜ ਇਸ਼ਨਾਨਾ ਫਿਰ ਆਪਾਂ ਮੱਥਾ ਟੇਕਦੇ ਹਾਂ। ਤੇ ਦੀਦੀ ਹੋਣਾਂ ਨੂੰ ਚਾਣ ਚੱਕ ਹੀ ਨਾ ਮੈਂ ਮਤਲਬ ਅਰਦਾਸ ਕਰਨ ਦੀ ਅੰਦਰ ਤੁਰੀ ਜਾਣ ਡਈ, ਤੇ ਮੈਨੂੰ ਜਿਹੜੇ ਦੀਦੀ ਆ ਨਾ, ਤੇ ਮੈਂ ਕਹਿਣ ਡਈ ਆ ਲੱਗਦਾ ਵਾ ਕਿ ਦੀਦੀ, ਮਤਲਬ ਮੈਨੂੰ ਫੇਸ ਨਹੀਂ ਦਿਖਿਆ, ਨਾਲ ਦੀ ਮੇਰੇ ਲੰਘੇ। ਮੈਂ ਕਿਹਾ ਲੱਗਦਾ ਤੇ ਸੁੱਖ ਦੀਦੀ ਆ, ਗਾੜੀ ਵੇਹਣੀ ਆ। ਫਿਰ ਮੈਂ ਗਾਂਹ ਹੋ ਕੇ ਵੇਖ ਲਿਆ ਤੇ ਉਹ ਦੀਦੀ, ਮੈਂ ਕਿਹਾ ਇਹ ਨਾ ਹੋਵੇ ਕੋਈ ਹੋਰ ਹੋਵੇ, ਤੇ ਪਰ ਨਹੀਂ, ਦੀਦੀ ਸੀਗੇ। ਤੇ ਫਿਰ ਉਹ ਉਹਨਾਂ ਨੂੰ ਮੈਂ ਬੁਲਾਇਆ ਬੁਲਾਇਆ ਤੇ ਉਹ ਕਹਿੰਦੇ ਤੁਸੀਂ ਵੀ ਵਲੋਗ? ਮੈਂ ਕਿਹਾ ਹਾਂਜੀ, ਮੇਰੇ ਇਹਨਾਂ ਦੇ ਪਾਪਾ ਬਣਾਉਣ ਡਏ ਥੋੜ੍ਹੀ ਜਿਹੀ ਵੀਡੀਓ। ਮੈਂ ਕਿਹਾ ਚੱਲ ਥੋੜ੍ਹੀ ਜਿਹੀ ਵੀਡੀਓ ਬਣਾ ਲਓ, ਮੇਰੇ ਤੋਂ ਬੱਚੇ ਸੀ ਨਾਲੇ ਗੁਰਫਤਿਹ ਦਾ ਥੋੜ੍ਹਾ ਜਿਹਾ, ਤੇ ਨਾਲੇ ਨਾ ਕੜਾਹ ਪ੍ਰਸ਼ਾਦ ਦੀ ਦੇਗੀ। ਤੇ ਮੈਂ ਅਰਦਾਸ ਕਰਦੀ ਕਰਦੀ ਨੇ ਵੇਖਿਆ ਉਹਨਾਂ ਨੂੰ ਇੱਕਦਮ। ਤੇ ਫਿਰ ਬਸ ਆਪਾਂ ਉਸ ਤੋਂ ਬਾਅਦ ਦੀਦੀ ਉਹਨਾਂ ਨੂੰ ਮਿਲੇ, ਮਤਲਬ ਵਧੀਆ ਲੱਗਾ ਦੀਦੀ ਉਹਨਾਂ ਨੂੰ ਮਿਲ ਕੇ, ਬੜਾ ਵਧੀਆ ਹੈ ਨਾ, ਕਿ ਚਾਣਚੱਕ ਹੀ ਜਿਸ ਤਰ੍ਹਾਂ ਕੋਈ ਭੈਣ ਭਰਾ ਮਿਲੇ ਮੈਨੂੰ। ਬਸ ਆਹ ਉੱਪਰ ਤੁਰੀ ਜਾਣ ਡਈ ਤੇ ਇੱਥੇ ਮੈਨੂੰ ਦੀਦੀ ਮਿਲੇ ਸੀਗੇ, ਮਤਲਬ ਕਿ ਬਸ ਕੜਾਹ ਪ੍ਰਸ਼ਾਦ ਦੀ ਦੇਗ ਕਰਾਉਣ ਹੀ ਲੱਗੀ, ਅਰਦਾਸ ਬੇਨਤੀ ਕਰਨ ਡਏ ਸੀਗੇ। ਤੇ ਉਸ ਤੋਂ ਬਾਅਦ ਦੀਦੀ ਹੋਣੀ ਮਿਲ ਗਏ, ਦੀਦੀ ਹੋਣਾਂ ਨੂੰ ਮਿਲ ਕੇ ਬੜਾ ਵਧੀਆ ਲੱਗਾ। ਤੇ ਪ੍ਰਸ਼ਾਦ ਕਰਾਉਣੀ ਤੇ ਅੰਦਰ ਮਤਲਬ ਐਂ ਕੀਰਤਨ ਹੋਣ ਡਿਆ ਵੀ, ਦੀਦੀ ਤੇ ਵੀਰ ਜੀ ਤੁਰੇ ਆਉਂਦੇ, ਮੈਂ ਪਿੱਛੋਂ ਨਹੀਂ ਨਾ ਵੇਖਿਆ ਕਿਉਂਕਿ ਮੇਰੇ ਲਾਗੋਂ ਦੀ ਲੰਘੇ ਆ, ਮੈਂ ਉਦੋਂ ਨਹੀਂ ਵੇਖਿਆ। ਤੇ ਇੱਥੇ ਆਪਾਂ ਆ ਵੀ ਦੀਦੀ ਨੂੰ ਬੁਲਾਉਣ ਡੇ, ਮੈਂ ਕਿਹਾ ਦੀਦੀ ਕਹਿਣ ਡਏ ਕਿ ਵਲੋਗਿੰਗ ਮੈਂ ਬਣਾਉਂਦੀ ਸਰਦਾਰ ਜੀ ਦਾ। ਮੈਂ ਕਿਹਾ ਮੇਰੇ ਹਸਬੈਂਡ ਬਣਾਉਣ ਡੇ, ਮਨਮੀਤ ਦੇ ਪਾਪਾ ਬਣਾਉਣ ਡੇ। ਕਹਿੰਦੇ ਠੀਕ ਆ। ਤੇ ਬਸ ਆਪਾਂ ਇੱਥੇ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਫਿਰ ਅੰਦਰ ਟੇਕਦੇ ਹਾਂ ਮੱਥਾ। ਤੇ ਵੀਰ ਜੀ ਉਹਨਾਂ ਨੂੰ ਵੀ ਮੈਂ ਦੱਸਣ ਡਈ, ਉਹਨਾਂ ਨੂੰ ਬੁਲਾਇਆ ਤੇ ਵੀਰ ਜੀ ਕਹਿੰਦੇ, ਦੀਦੀ ਦੱਸਣ ਡਏ ਕਿ ਦਰਬਾਰ ਸਾਹਿਬ ਜਿਹੜੇ ਮਿਲੇ ਤੇ ਇੱਥੇ ਟੇਕਦੇ ਆ ਮੱਥਾ, ਤੁਸੀਂ ਵੀ ਕਰੋ ਦਰਸ਼ਨ।
ਲਓ ਜੀ, ਆਪਾਂ ਅੰਦਰੋਂ ਮੱਥਾ ਟੇਕ ਕੇ ਆਉਂਦੇ ਵਾਪਸ ਤੇ ਬਾਹਰ ਆਪਾਂ ਆਉਂਦੇ ਆਉਂਦੇ ਬਸ ਗੱਲਾਂ ਬਾਤਾਂ ਮਾਰ ਲਈਆਂ। ਥੋੜ੍ਹਾ ਕੁ ਟਾਈਮ ਹੀ ਰੁਕੇ ਦੀਦੀ ਹੋਣੀ, ਕਿਉਂਕਿ ਉਹਨਾਂ ਵੀ ਆਂਦੇ ਸੀ ਕਿ ਸਾਨੂੰ ਹਨੇਰਾ ਹੋਣ ਡਿਆ, ਅਸੀਂ ਘਰੇ ਜਾਣਾ ਵਾਪਸ, ਤੇ ਸਾਨੂੰ ਵੀ ਸੀਗਾ। ਅਸੀਂ ਮੱਥਾ ਟੇਕ ਕੇ ਨਾ ਤੇ ਉਸ ਤੋਂ ਬਾਅਦ ਆਪਾਂ ਮਿੱਠੇ ਪ੍ਰਸ਼ਾਦਿਆਂ ਦਾ ਪ੍ਰਸ਼ਾਦ ਲਿਆ ਤੇ ਬੱਚਿਆਂ ਨੇ ਲੈ ਲੂ ਆਏ, ਬੱਚਿਆਂ ਨੂੰ ਪਤਾ ਸੀਗਾ ਕਿੱਥੋਂ ਮਿਲਦਾ ਤੇ ਲੈ ਆਏ ਖਾ ਖੂ ਕੇ। ਉਸ ਤੋਂ ਬਾਅਦ ਮਨਮੀਤ ਦੇ ਪਾਪਾ ਕਹਿੰਦੇ ਮੈਂ ਲੰਗਰੇ ਜਾਣਾ, ਆਪਾਂ ਥੋ ਪ੍ਰਸ਼ਾਦਾ ਛਕਿਆ, ਗੱਲਾਂ ਬਾਤਾਂ ਦੀਦੀ ਉਹਨਾਂ ਨਾਲ ਮਾਰੀਆਂ ਥੋੜ੍ਹਾ ਜਿਹਾ, ਇੱਕ ਦੋ ਪਿਕਸ ਲਈਆਂ, ਪਿਕ ਲਈਆਂ ਇਹਨਾਂ ਨਾਲ। ਬੜਾ ਵਧੀਆ ਮਿਲ ਕੇ। ਦੀਦੀ ਦਾ ਨੰਬਰ ਨਹੀਂ ਹੈਗਾ, ਦੀਦੀ ਦਾ ਨੰਬਰ ਲਿਆ, ਮੈਨੂੰ ਬੜਾ ਵਧੀਆ ਲੱਗਾ। ਅਤੇ ਉਸ ਤੋਂ ਬਾਅਦ ਆਪਾਂ ਚੱਲ ਪਏ ਸੀਗੇ ਘਰੇ। ਬਸ ਦੋ ਚਾਰ ਗੱਲਾਂ ਕੀਤੀਆਂ, ਬਸ ਖਲੋਤੇ ਖਲੋਤੇ ਇਸ ਤਰ੍ਹਾਂ ਹੀ ਗੱਲਾਂ ਇੱਥੇ ਦੋ ਚਾਰ ਮਿੰਟ ਜਿਹੜੀਆਂ ਆਪਾਂ ਕੀਤੀਆਂ, ਕਿਉਂਕਿ ਬੈਠੇ ਹੈ ਹੀ ਨਹੀਂ ਨਾ ਉਹਨਾਂ ਕੋਲ ਟਾਈਮ। ਇੱਥੇ ਟਾਈਮ ਜਿਹੜਾ ਮਤਲਬ ਛੇ ਸਾਢੇ ਛੇ ਦਾ ਟਾਈਮ ਸੀਗਾ ਅਤੇ ਬਸ ਇਸ ਤਰ੍ਹਾਂ ਹੀ ਵੀਰ ਜੀ ਪਰਲੀ ਸਾਈਡ 'ਤੇ ਖਲੋਤੇ, ਮੁੜ ਕੇ ਲਾਗੇ ਆ ਗਏ, ਫੋਟੋਆਂ ਫਾਟੋਆਂ ਖਿੱਚੀਆਂ ਸੀ ਜਦੋਂ। ਅਤੇ ਇੱਥੇ ਗੁਰਫਤਿਹ ਪ੍ਰਸ਼ਾਦ ਖਾਣ ਡਿਆ ਸੀ ਅਤੇ ਬੜਾ ਵਧੀਆ ਲੱਗਾ ਦੀਦੀ ਉਹਨਾਂ ਨੂੰ ਮਿਲ ਕੇ, ਬਹੁਤ ਵਧੀਆ ਲੱਗਾ। ਅਤੇ ਉਸ ਤੋਂ ਬਾਅਦ ਦੀਦੀ ਹੁਣੀ ਚੱਲ। ਲਓ ਜੀ, ਅੱਜ ਦਿਨ ਹੈਗਾ ਵਾ ਸੰਡੇ ਦਾ ਅਤੇ ਸੰਡੇ ਨੂੰ ਆਪਣੀ ਹੈਗੀ ਆ ਵਾਪਸੀ ਅਤੇ ਤਰੀਕ ਹੋ ਗਈ ਹੈ ਦਸ। ਅਤੇ ਬਸ ਇੱਕ ਦਿਨ ਪਿੰਡ ਅਤੇ ਇੱਕ ਦਿਨ ਭੂਆ ਜੀ ਉਹਨਾਂ ਕੋਲੋਂ ਦਿਨੇ ਦਿਨੇ ਹੋਏ। ਪਿੰਡ ਵੀ ਆਪਾਂ ਰਾਤ ਕਾਫੀ ਲੇਟ ਆਏ ਸੀ ਸ਼ੁੱਕਰਵਾਰ, ਅਤੇ ਕੱਲ੍ਹ ਸ਼ਨੀਵਾਰ ਆਪਾਂ ਭੂਆ ਜੀ ਉਹਨਾਂ ਕੋਲ ਹੋਏ। ਅਤੇ ਅੱਜ ਆਪਾਂ ਬਸ ਤਿਆਰੀ, ਸਵੇਰ ਦਾ ਲੀੜਾ ਕੱਪੜਾ ਧੋਤਾ, ਨਿਆਣੇ ਨਿਊਣੇ ਨਵਾਏ, ਵਾਲ ਧੋਤੇ ਇਹਨਾਂ ਦੇ ਅਤੇ ਸਿਰ ਪੈਰ ਵਾਹੇ। ਗੁਰਫਤਿਹ ਨੇ ਪਹਿਲਾਂ ਨਿੱਕਰ ਵਾਲਾ ਸੂਟ ਪਾਇਆ, ਮੈਂ ਇਹਨੂੰ ਆਂਦਾ ਨਹੀਂ ਮੰਮਾ ਮੈਂ ਪਜਾਮਾ ਕੁੜਤਾ ਪਾਉਣਾ, ਪਜਾਮੇ ਕੁੜਤੇ ਨਾਲ ਸ਼ੂਜ਼ ਪਾਉਣੇ ਆ। ਇੰਨਾ ਬੜਾ ਹੀ ਨਖਰੇ ਕਰਦਾ, ਇਹ ਬੜਾ ਹੈਗਾ ਸ਼ੈਤਾਨ। ਅਤੇ ਫਿਰ ਮੈਂ ਇਹਨੂੰ ਪਜਾਮੇ ਕੁੜਤੇ ਨੂੰ ਪਹਿਲਾਂ ਮੈਂ ਨਾ ਤੈਅ ਲਾ ਕੇ ਧੋਤਾ ਸੀ ਅਤੇ ਤੈਅ ਲਾ ਕੇ ਇਸ ਤਰ੍ਹਾਂ ਬੈਗ 'ਚ ਪਾ ਲਿਆ। ਫਿਰ ਮੈਂ ਕੱਢ ਕੇ ਅਤੇ ਮੰਮੀ ਨੂੰ ਕਿਹਾ, ਮੰਮੀ ਪ੍ਰੈਸ ਮਾਰ ਦਿਓ ਮਾੜੀ ਜਿਹੀ। ਮੰਮੀ ਨੇ ਪਜਾਮੇ ਕੁੜਤੇ ਨੂੰ ਗੁਰਫਤਿਹ ਦੇ ਨੂੰ ਪ੍ਰੈਸ ਮਾਰਤੀ ਅਤੇ ਮੈਂ ਇਹਨੂੰ ਮਾੜਾ ਜਿਹਾ ਨਵਾ ਨਵੂ ਕੇ ਲਿਆਣ ਕੇ ਅਤੇ ਫਿਰ ਇਹਨੂੰ ਕੱਪੜੇ ਪਾਉਣ ਡਈ ਆ। ਪਹਿਲਾਂ ਨਿੱਕਰ ਵਾਲਾ ਪਾਇਆ ਇਹਨੂੰ ਕੈਪਰੀ ਸੂਟ ਅਤੇ ਉਸ ਤੋਂ ਬਾਅਦ ਫਿਰ ਇਹਨੂੰ ਮੈਂ ਆਹ ਪਜਾਮਾ ਕੁੜਤਾ ਪਾਇਆ। ਬੱਚੇ ਨਖਰੇ ਬੜੇ ਕਰਦੇ ਆ, ਕਹਿੰਦੇ ਮੰਮਾ ਤੇ ਮੀਤ ਤੇ ਕਹਿਣ ਡਈ ਨਾਨੀ ਜਾਣਾ ਹੀ ਨਹੀਂ ਆ, ਮੰਮਾ ਮੈਂ ਨਹੀਂ ਜਾਣਾ ਨਾਨੀ ਕੋਲ। ਇੱਥੇ ਆਣ ਕੇ ਇਹਨਾਂ ਦਾ ਦਿਲ ਬੜਾ ਲੱਗਦਾ, ਇੱਕ ਤਾਂ ਹੱਟੀ ਹੁੱਟੀ ਚੱਲ ਜਾਂਦੇ ਆ ਅਤੇ ਇੱਕ ਉਹ ਵੀ ਨਾ ਮਤਲਬ ਕਿ ਚਲੋ ਬੱਚੇ ਖੇਡਦੇ ਮਲਦੇ ਰਹਿੰਦੇ ਹਨ ਮੰਮੀ ਉਹਨਾਂ ਦੇ ਘਰੇ। ਬੱਚੇ ਵੈਸੇ ਵੀ ਨਾਨਕਿਆਂ ਨੂੰ ਜ਼ਿਆਦਾ ਹੁੰਦਾ ਵਾ ਅਤੇ ਵਧੀਆ ਲੱਗਦਾ। ਇਹਦੇ ਪਾਪਾ ਕਹਿੰਦੇ ਸੀ ਕੁਲਬੀਰ ਛੇਤੀ ਕਰ ਛੇਤੀ ਕਰ ਆਪਾਂ ਚੱਲੀਏ, ਕਿਉਂਕਿ ਟਾਈਮ ਜਿਹੜਾ ਇੱਥੇ ਪੰਜ ਪੰਜ ਕੁ ਵੱਜ ਗਏ, ਪੰਜ ਸਵਾ ਪੰਜ ਦਾ ਟਾਈਮ ਜਿਹੜਾ ਹੋ ਗਿਆ ਸੀਗਾ, ਕਿਉਂਕਿ ਹੁਣ ਦਿਨਾਂ ਦਾ ਕਾਫੀ ਫਰਕ ਪੈ ਗਿਆ ਵਾ। ਅਤੇ ਮੈਨੂੰ ਕਹਿਣ ਡੇ ਛੇਤੀ ਕਰ ਛੇਤੀ, ਮੈਂ ਬਸ ਆਵੇ ਥੋੜ੍ਹਾ ਟਾਈਮ ਰਹਿ ਗਿਆ ਵਾ ਅਤੇ ਆਪਾਂ ਜਾਂਦੇ ਹੀ ਜਾਂਦੇ ਬਸ। ਅਤੇ ਸਾਨੂੰ ਕਰਦੇ ਕਰਦੇ ਨੂੰ ਫਿਰ ਵੀ ਨਾ ਮਤਲਬ ਟਾਈਮ ਕਾਫੀ ਹੋ ਗਿਆ, ਮਤਲਬ ਛੇ ਵਜੇ 'ਚ ਸਿਰਫ ਦਸ ਮਿੰਟ ਰਹਿ ਗਏ ਜਦੋਂ ਜਦੋਂ ਅਸੀਂ ਘਰੋਂ ਚੱਲੇ ਸੀਗੇ, ਅਤੇ ਇੰਨਾ ਕੁ ਟਾਈਮ ਜਿਹੜਾ ਹੋ ਗਿਆ ਸੀਗਾ। ਅਤੇ ਹੁਣ ਕਹਿੰਦਾ ਮੰਮਾ ਮੈਨੂੰ ਸ਼ੂਜ਼ ਪਾਓ, ਇੱਥੇ ਆਪਾਂ ਲੱਗੇ ਹਾਂ ਪਾਉਣ ਗੁਰਫਤਿਹ ਨੂੰ ਸ਼ੂਜ਼ ਸ਼ੂਜ਼ ਪਾ ਕੇ ਆਪਾਂ ਤੁਰਦੇ ਹਾਂ ਅਤੇ ਤੁਰ ਕੇ ਅਤੇ ਰਾਹ 'ਚ ਵੇਹਣੇ ਹਾਂ ਕਿਤੇ ਖਿਲਾਰਨਗੇ ਬੱਚੇ। ਮਨਮੀਤ ਦੀ ਹੈਗੀ ਆ ਡਿਮਾਂਡ ਕਿ ਪਾਪਾ ਮੈਨੂੰ ਹਵੇਲੀ ਲੈ ਕੇ ਜਾਇਓ, ਭਾਵੇਂ ਦੋ ਮਿੰਟ ਹੀ ਆਂਦੀ ਲੈ ਕੇ ਜਾਇਓ, ਪਰ ਇਹਦੇ ਪਾਪਾ ਨੇ ਮਨਾ ਕੀਤਾ, ਆਂਦੇ ਨਹੀਂ ਪੁੱਤ ਮੁੜ ਕੇ ਆਪਾਂ ਲੇਟ ਹੋ ਜਾਂਦੇ ਹਾਂ, ਆਪਾਂ ਫੇਰ ਕਿਸੇ ਦਿਨ ਆਵਾਂਗੇ। ਗਾੜੀ ਦੇਖਦੇ ਹਾਂ ਆਪਾਂ ਜਾਂਦੇ ਹਾਂ ਜਾਂ ਨਹੀਂ ਜਾਂਦੇ। ਸੋ ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ। ਜਿਹੜੇ ਵੀ ਚੈਨਲ 'ਤੇ ਨਿਊ ਆਉਂਦੇ ਨੇ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ।
ਲਓ ਜੀ, ਇੱਥੇ ਹੋ ਗਈ ਆ ਤਿਆਰੀ ਆਪਣੀ ਤੇ ਬਸ ਇੱਧਰ ਨੇ ਜੀਜਾ ਜੀ ਵੀ, ਭੈਣ ਹੁਣੀ ਵੀ ਰੈਡੀ ਆ ਬਸ। ਤੇ ਆਪਾਂ ਹੁਣ ਲੈਨੇ ਆ ਚੁੰਨੀ, ਕੱਢ ਲਈ ਆ ਬੈਗ ਚੋਂ ਚੁੰਨੀ। ਚੁੰਨੀ ਕੱਢ ਕੇ ਤੇ ਆਪਾਂ ਲੈ ਕੇ ਤੇ ਆਪਾਂ ਹੁਣ ਚੱਲਦੇ ਆ। ਬੈਗ ਰੱਖਦੇ ਆ ਗੱਡੀ ਗੱਡੀ ਦੇ ਵਿੱਚ। ਬੈਗ ਬੂਗ ਰੱਖ ਕੇ ਤੇ ਉਸ ਤੋਂ ਬਾਅਦ ਆਪਾਂ ਮਤਲਬ ਦਸ ਕੁ ਮਿੰਟ ਤੱਕ ਗਏ ਸੀ, ਬੈਗ ਬੂਗ ਰੱਖ ਲਏ ਸੀ ਆਪਾਂ ਗੱਡੀ 'ਚ। ਤੇ ਜਾਣਾ ਹੀ ਆ ਘਰੇ ਵਾਲਿਆਂ ਘਰੇ ਜਾਣਾ, ਮੰਮੀ ਕਹਿਣ ਡਈ ਘਰੇ ਵਾਲਿਆਂ ਘਰੇ ਜਾਣਾ, ਪਰ ਜਦੋਂ ਪਿੰਡ ਆ ਜਾਈਏ ਉਦੋਂ ਦਿਲ ਜਿਹਾ ਨਹੀਂ ਕਰਦਾ ਜਾਣ ਨੂੰ ਵੀ। ਇੱਕ ਤੇ ਰਾਤ ਰਹੇ ਆ ਵੀ, ਇੱਕ ਰਾਤ ਰਹੇ ਆ, ਸ਼ਨੀਵਾਰ ਬਾਹਰ ਲੰਘ ਗਏ ਭੂਆ ਜੀ ਉਹਨਾਂ ਕੋਲੋਂ। ਤੇ ਅੱਜ ਬਸ ਇਸ ਤਰ੍ਹਾਂ ਹੀ ਇਹਨਾਂ ਨੇ ਜਾਣਾ ਭੈਣ ਉਹਨਾਂ ਨੇ, ਭਾਜੀ ਉਹਨਾਂ ਦੀ ਭੂਆ ਵਾ ਲਾਗਲੇ ਪਿੰਡ, ਉਹ ਇੱਥੋਂ ਹੀ ਘੁੰਮਦੇ ਫਿਰਦੇ ਆਏ, ਸਵੇਰ ਦੇ ਗਏ ਸੀਗੇ, ਦੋ ਤਿੰਨ ਘੰਟੇ ਉੱਥੇ ਲਾ ਆਏ। ਤੇ ਚਲੋ ਜੀ, ਇੱਥੇ ਆਪਾਂ ਰੱਖ ਲਈਏ ਬੈਗ ਤੇ ਹੁਣ ਮਨਮੀਤ ਦੇ ਪਾਪਾ ਗੱਡੀ ਮੋੜਨਗੇ, ਮੋੜ ਮੋੜ ਕੇ ਤੇ ਫਿਰ ਆਪਾਂ ਜਾਂਦੇ ਹਾਂ ਹੁਣ ਪਿੰਡ ਨੂੰ। ਬਸ ਉਸ ਤੋਂ ਬਾਅਦ ਆਪਾਂ ਚੱਲ ਪਏ ਸੀਗੇ, ਛੇਤੀ ਚੱਲ ਪਏ ਸੀਗੇ। ਉਸ ਤੋਂ ਬਾਅਦ ਮਤਲਬ ਜਦੋਂ ਤੁਰੇ ਉਦੋਂ ਮਤਲਬ ਕਿ ਮੇਰੇ ਤੋਂ ਵੀਡੀਓ ਨਹੀਂ ਸ਼ੂਟ ਕੋਈ ਵੀ ਹੋਈ, ਤੇ ਕੋਈ ਗੱਲ ਨਹੀਂ, ਆਪਾਂ ਹੁਣ ਚੱਲਦੇ ਹਾਂ। ਤੇ ਆਪਾਂ ਵੀਡੀਓ ਸ਼ੂਟ ਸ਼ਾਟ ਨਹੀਂ ਕੀਤੀ। ਤੇ ਲਓ ਜੀ, ਆਪਾਂ ਪਹੁੰਚ ਗਏ ਹਵੇਲੀ ਜੰਡਿਆਲੇ। ਮਤਲਬ ਜਦੋਂ ਜੰਡਿਆ ਲੰਘੇ ਤੇ ਮਤਲਬ ਥੋੜ੍ਹਾ ਅੱਗੇ ਗਏ ਤੇ ਮਨਮੀਤ ਕ ਡੈ ਪਈ ਫਿਰ ਮੁੜ ਕੇ ਕਹਿਣ, ਪਾਪਾ ਜੀ ਵੇਲੋ ਵੇਲੋ ਹਾਂ ਤਰਲੇ ਜੇ ਮੰਨਦਾ ਵੀ। ਤੇ ਪਾਪਾ ਕਹਿੰਦੇ ਫਿਰ ਛੇਤੀ ਨਿਕਲਣਾ ਜੇ, ਸਿਰਫ ਦਸ ਮਿੰਟ ਤੱਕ ਹੀ ਘੁੰਮਣਾ ਵਾ। ਤੇ ਕਹਿੰਦੀ ਠੀਕ ਆ ਪਾਪਾ ਜੀ, ਜਦੋਂ ਤੁਸੀਂ ਕਹੋਗੇ ਆਪਾਂ ਆ ਜਾਵਾਂਗੇ ਬਾਹਰ। ਤੇ ਬਸ ਆਉਂਦੇ ਸਾਰੇ ਗੁਰਫਤਿਹ ਲੱਗ ਗਏ ਖੂਹ ਚੋਂ ਪਾਣੀ ਕੱਢਣ। ਤੇ ਉਸ ਤੋਂ ਬਾਅਦ ਇੱਕ ਦੋ ਆਪਾਂ ਫੋਟੋਆਂ ਇੱਥੇ ਖਿੱਚੇ, ਫੋਟੋਆਂ ਬਹੁਤ ਖਿੱਚ ਲਈਆਂ ਤੇ ਮਤਲਬ ਮਾੜਾ ਮੋਟਾ ਤੁਰ ਫਿਰ ਲਿਆ, ਕਿਉਂਕਿ ਆਪਾਂ ਤੇ ਅੱਗੇ ਵੀ ਆਏ ਸੀਗੇ। ਤੇ ਬੱਚੇ ਕਹਿੰਦੇ ਕਿ ਇਹ ਕਹਿੰਦੇ ਕਿ ਚਲੋ ਖਾ ਖੂ ਲੈਂਦੇ ਆ ਕੁਛ ਨਾ ਕੁਛ। ਤੇ ਬਟ ਭੀੜ ਬਹੁਤ ਜ਼ਿਆਦਾ ਹੀ ਹੈ, ਸੰਡੇ ਦਾ ਦਿਨ ਨਾ, ਸੰਡੇ ਨੂੰ ਵੈਸੇ ਵੀ ਬਹੁਤ ਜ਼ਿਆਦਾ ਭੀੜ ਹੁੰਦੀ ਆ, ਬੜਾ ਮਤਲਬ ਰਸ਼ ਸੀਗਾ ਸੰਡੇ ਨੂੰ। ਤੇ ਆਹ ਹਵਾਲ ਕੀ ਹਵਾਲਾਤ ਹਵਾਲਾਤ ਤੇ ਇੱਥੇ ਬੈਠੇ ਆ ਤੇ ਬਸ ਇਸ ਤਰ੍ਹਾਂ ਫੋਟੋਆਂ ਇੱਕ ਦੋ ਖਿੱਚੀਆਂ ਹਵਾਲਾਤ। ਤੇ ਉਸ ਤੋਂ ਬਾਅਦ ਆਪਾਂ ਬਸ ਆ ਮਤਲਬ ਕਿ ਥੋੜ੍ਹੀ ਬਹੁਤ ਵੀਡੀਓ ਬਣਾਈ ਆਪਾਂ, ਜ਼ਿਆਦਾ ਮਤਲਬ ਫਰੀ ਨਹੀਂ ਆ ਕਿਉਂਕਿ ਟਾਈਮ ਨਹੀਂ ਹੈਗਾ ਵੀ। ਟਾਈਮ ਸਾਨੂੰ ਹੁੰਦਾ ਵਾ ਕਿ ਟਾਈਮ ਨਾਲ ਘਰੇ ਚੱਲ ਜਾਈਏ ਵੀ, ਪਰ ਨਾ ਨਾ ਕਰਦੇ ਤੇ ਕਿੰਨਾ ਟਾਈਮ ਲੇਟ ਹੋ ਜਾਈਦਾ ਵਾ।
ਓਏ ਆਓ ਪੁਰਜੀਓ ਮਾਰੋ ਛਾਪਾ, ਉਹ ਦਾਰੂ ਸ਼ਰੇਆਮ ਜੇ ਵਿਕਦੀ, ਦਾਰੂ ਸ਼ਰੇਆਮ ਜੇ ਵਿਕਦੀ, ਓਏ ਅੱਖਾਂ ਚੋਂ ਨਜਾਇਜ਼ ਕਰਕੇ।
ਬੀਬੀ ਜੀ ਉਤਰਾ ਬੈਠੀ ਕਿਤੇ। ਫੁਲਕਾਰੀਆਂ ਕੱਢਣ ਡਈਆਂ ਭੈਣਾਂ। ਉਹ ਚਰਖਾ ਕੱਤਣ ਡਈ ਆ। ਲਾਗੇ ਕੁੱਕੜ ਵੇ ਹੁਣ ਚੂਚੇ ਵੇ। ਨਿੱਕੇ ਨਿੱਕੇ। ਜੇਲਮ ਚਨਾਬ ਰਾਵੀ ਬਿਆਸ।
ਅਸੀਂ ਉਦੋਂ ਨਾ ਜਦੋਂ ਆਏ ਸੀਗੇ ਤੇ ਇੱਧਰਲੀ ਸਾਈਡ ਤੇ ਨਹੀਂ ਸੀ ਆਏ ਵੀ। ਇਹ ਟਰੈਕਟਰ ਤੇ ਆ ਸਕੂਟਰ ਜਿਹਾ ਨਹੀਂ ਵੇਖਿਆ, ਤੇ ਅਸੀਂ ਕਿਹਾ ਚੱਲ ਇੱਕ ਬੱਚੇ ਆ ਗਏ, ਭੱਜ ਕੇ ਆਣੂ ਆ ਗਏ ਅਸੀਂ ਕਿ ਇੱਧਰ। ਅਸੀਂ ਕਿਹਾ ਚੱਲ ਫੋਟੋਆਂ ਫੋਟੋਆਂ ਖਿੱਚ ਲੈਣੇ, ਵੀਡੀਓ ਵਗੈਰਾ ਬਣਾ ਲੈਣ। ਟਰੈਕਟਰ ਤੇ ਬਹਿ ਕੇ ਵੀਡੀਓ ਬਣਾਈ ਤੇ ਇਹਦੇ ਪਾਪਾ ਨੂੰ ਮੈਂ ਕਹਿੰਦੀ ਆਪਾਂ ਸਕੂਟਰ ਤੇ ਬਹਿ ਕੇ ਵੀਡੀਓ ਬਣਾਈ, ਕਹਿੰਦੇ ਨਹੀਂ, ਅਸੀਂ ਬਹਿਣਾ ਨਹੀਂ, ਇਸ ਤਰ੍ਹਾਂ ਲਾਗੇ ਖਲੋ ਕੇ ਤੇ ਅਸੀਂ ਵੀਡੀਓ ਬਣਾ ਲਈ ਸੀਗੀ। ਸੌਰੀ, ਥੋੜ੍ਹੀ ਜਿਹੀ ਵੀਡੀਓ ਬਣਾ ਲਈ, ਫੋਟੋ ਫਾਟੋ ਕਲਿੱਕ ਕਰਾ ਲਈ ਸੀਗੀ ਤੇ ਬਸ ਬੜਾ ਵਧੀਆ ਲੱਗਾ ਉਸ ਤਰ੍ਹਾਂ ਇੱਥੇ। ਮਤਲਬ ਇੱਧਰਲੀ ਸਾਈਡ ਤੁਹਾਡੀ ਰਹਿ ਗਈ ਸੀਗੀ ਤੇ ਪਰ ਵਧੀਆ ਲੱਗਿਆ ਇੱਧਰ ਫੋਟੋਆਂ ਫਾਟੋਆਂ ਵੀ ਮਤਲਬ ਵਧੀਆ ਸੀਗੀਆਂ ਕਿ ਵਧੀਆ ਲੱਗੀਆਂ ਖਿੱਚ ਕੇ, ਬਹੁਤ ਵਧੀਆ ਲੱਗਿਆ। ਤੇ ਇੱਧਰ ਆ ਮੁੰਡੇ ਖਲੋਤੇ ਸਾਡੀ ਵੇਟ ਕਰਨ ਦੇ ਸੀ ਕਿ ਫਤਿਹ ਨੂੰ ਕਦੋਂ ਉਤਰਨਾ ਥੱਲੇ ਤੇ ਕਦੋਂ ਆਵੇ। ਦਰਵਾਜ਼ਾ ਬੰਦ ਵਾ, ਮਤਲਬ ਬੁੱਕ ਬਹੁਤ ਆਵੇ, ਹਾਲ ਦੇ ਵਿੱਚ ਬਹੁਤ ਜ਼ਿਆਦਾ ਭੀੜ ਵਾ। ਤੇ ਬਸ ਆਪਾਂ ਇੱਥੇ ਆ ਗਏ। ਉਸ ਤੋਂ ਬਾਅਦ ਆਪਾਂ ਇੱਥੇ ਫੋਟੋ ਕਰਾਈ ਸੀਗੀ, ਫੋਟੋਆਂ ਕਰਵਾਈਆਂ ਸੀ ਇੱਥੇ ਫੋਟੋ ਸਟੂਡੀਓ। ਇੱਥੇ ਫੋਟੋਆਂ ਫਾਟੋਆਂ ਕਰਾ ਕੇ ਉਸ ਤੋਂ ਬਾਅਦ ਆਪਾਂ ਅੱਗੇ ਆ ਗਏ, ਥੋੜ੍ਹਾ ਜਿਹਾ ਘੁੰਮ ਫਿਰੇ। ਹੁਣ ਇੱਧਰ ਦੀ ਨਾਲ ਹੀ ਆਪਾਂ ਵਾਪਸ ਚੱਲ ਜਾਣਾ ਵਾ। ਇਹਦੇ ਪਾਪਾ ਅੱਗੇ ਲੰਘ ਗਏ ਆ।
ਚੱਲ ਚੱਲ ਚਲਾ।
ਲਓ ਜੀ, ਇੱਥੇ ਫਤਿਹ ਫੇਰ ਪਾਣੀ ਕੱਢਦਾ ਕੱਢਦਾ ਹੁੰਦਾ, ਮੰਮਾ ਪਾਣੀ ਕੱਢਣਾ, ਕੱਢ ਕੁੱਢ ਕੇ ਹਟਿਆ ਵਾ ਤੇ ਅਜੇ ਵੀ ਖਲੋਤਾ ਵਾ ਲਾਗੇ ਕਿ ਮੈਨੂੰ ਮਿਲ ਜੇ। ਤੇ ਪਹਿਲਾਂ ਵੀ ਕਿੰਨਾ ਟਾਈਮ ਲੱਗਾ ਰਿਹਾ। ਤੇ ਇੱਥੇ ਬਸ ਆਪਾਂ ਥੋੜ੍ਹੀ ਜਿਹੀ ਵੀਡੀਓ ਸ਼ੂਟ ਕੀਤੀ, ਬੜਾ ਵਧੀਆ ਲੱਗਾ ਮਤਲਬ ਹਵੇਲੀ 'ਚ ਘੁੰਮ ਕੇ। ਤੇ ਫੋਟੋਆਂ ਬੜੀਆਂ ਵਧੀਆ ਆਉਂਦੀਆਂ ਤੇ ਨਾਲੇ ਵੇਖਣ ਨੂੰ ਬੜਾ ਕੁਛ ਵਾ ਜੇ ਤੇ ਆਪਣੇ ਕੋਲ ਸਾਰਾ ਮਤਲਬ ਤੁਰੇ ਫਿਰ ਕੇ ਨਹੀਂ, ਮਤਲਬ ਇੱਕ ਲੇਟ ਹੀ ਇੱਕ ਬੱਚਿਆਂ ਨਾਲ ਨਾ ਫਿਰ ਔਖਾ ਹੁੰਦਾ, ਇੱਕ ਭੀੜ ਭੜੱਕਾ ਬੜਾ। ਇਹਦੇ ਪਾਪਾ ਕਹਿੰਦੇ ਕਿਸੇ ਦਿਨ ਖੁੱਲ੍ਹੇ ਟਾਈਮ 'ਚ ਆਵਾਂਗੇ ਕਿ ਜਦੋਂ ਭੀੜ ਭਾੜ ਨਾ ਹੋਈ।
ਇਧਰੋਂ ਸਾਫ਼ ਆਉਂਦੀ ਸੀ, ਇਧਰੋਂ ਕਾਲੀ ਆਉਂਦੀ, ਇਧਰੋਂ ਸਾਫ਼ ਆਉਂਦੀ ਵੀਡੀਓ।
ਤੇ ਬਸ ਇੱਥੇ ਆਪਾਂ ਡਏ ਸੀਗੇ ਵੀਡੀਓ ਬਣਾਉਣ, ਮੈਂ ਕਿਹਾ ਚੱਲ ਕੋਈ ਸ਼ਾਰਟ ਵੀਡੀਓ ਵਗੈਰਾ ਕੁਛ ਪਾ ਲਾਂਗੇ। ਤੇ ਇਹਦੇ ਪਾਪਾ ਨੂੰ ਮੈਂ ਕਹਿੰਦੀ ਇੱਧਰਲੀ ਸਾਈਡ ਤੋਂ ਫੋਟੋ ਸਾਫ਼ ਆਉਣ ਡਈ ਵੀਡੀਓ, ਉੱਧਰਲੀ ਸਾਈਡ ਤੇ ਹਨੇਰਾ ਜਿਹਾ ਵਾ। ਤੇ ਬਸ ਹੁਣ ਆਪਾਂ ਚੱਲ ਪਏ ਆ, ਘਰੇ ਜਾਂਦੇ ਆ। ਇਹਦੇ ਪਾਪਾ ਕਹਿੰਦੇ ਆ ਜਾਓ।
ਲਓ ਜੀ, ਆਪਾਂ ਹਵੇਲੀ ਘੁੰਮ ਲਈ ਆ ਤੇ ਰਸ਼ ਬਹੁਤ ਜ਼ਿਆਦਾ ਸੀਗਾ ਤੇ ਆਪਾਂ ਮਤਲਬ ਖਲੋਤੇ ਨੇ ਕੱਲੀਆਂ ਪਿਕਸ ਵਗੈਰਾ ਹੀ ਖਿੱਚ ਕੇ ਜਾਂ ਵੀਡੀਓ ਸ਼ੂਟ ਕਰਕੇ ਤੇ ਆਪਾਂ ਮਤਲਬ ਵਾਪਸ ਆ ਗਏ ਆ। ਹੁਣ ਆਪਾਂ ਰਈਏ ਦੇਖਦੇ ਆ ਜਾਂ ਪਹਿਲਾਂ ਦੇਖਦੇ ਆ, ਕੁਛ ਖਾਂਦੇ ਪੀਂਦੇ ਆ ਬਾਹਰੋਂ। ਜੀ ਗੁਰਫਤਿਹ ਇੱਥੇ ਫੇਰ ਰੋਂਦਾ ਪਿਆ ਵਾ ਕਿ ਮੈਂ ਅੱਗੇ ਬਹਿਣਾ ਵਾ, ਅੱਗੇ ਨਹੀਂ ਬਹਿਣਾ ਮਿੱਠੀਏ।